ਅੱਗੇ ਹੈ ਜੀ ਛੇਵੀਂ ਪੌੜੀ ਦੀ ਚੌਥੀ ਪੰਕਤੀ, ਫਿਰ ਉਹੀ ਆ ਗਿਆ ਜੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਗੁਰਾ ਇੱਕ ਦੇਹ ਬੁਝਾਈ, ਗਾ ਕੇ ਸਕਦੇ ਹਾਂ, ਗੁਰਾ ਇੱਕ ਦੇਹ ਬੁਝਾਈ। ਗੁਰਾ ਭਾਵ ਉਸ ਪ੍ਰਭੂ ਪਰਮਾਤਮਾ ਨੇ ਉਸ ਨੂੰ ਸੰਬੋਧਿਤ ਕਰਕੇ, ਉਸ ਨੂੰ ਹਾਕ ਮਾਰ ਕੇ, ਉਸ ਦੇ ਚਰਨਾਂ 'ਚ ਡਿੱਗ ਕੇ, ਗੁਰਾ ਸ਼ੁਕਰ ਆ ਮੇਰੇ ਮਾਲਕਾ, ਸ਼ੁਕਰ ਆ ਮੇਰੇ ਪਰਮਾਤਮਾ, ਇੱਕ ਦੇਹ ਬੁਝਾਈ, ਇੱਕ ਗੱਲ ਮੈਨੂੰ ਸਮਝਾ ਦਿੱਤੀ, ਇੱਕ ਮੱਤ ਮੇਰੇ ਪੱਲੇ ਪਾ ਦਿੱਤੀ, ਇੱਕ ਮੈਨੂੰ ਰਮਜ ਬੁਝਾ ਦਿੱਤੀ, ਇੱਕ ਦੇਹ ਬੁਝਾਈ, ਇੱਕ ਰਾਜ ਬੁਝਾ ਦਿੱਤਾ ਮੈਨੂੰ, ਰਾਜ ਸਮਝਾ ਦਿੱਤਾ ਮੈਨੂੰ। ਠੀਕ ਹੈ, ਮੇਰੇ ਗੁਰੂ ਨੇ ਮੈਨੂੰ ਖਾਸ ਗੱਲ ਸਮਝਾ ਦਿੱਤੀ। ਉਹ ਕਿਹੜੀ ਸਿੱਖ ਹੈ ਜੀ, ਉਹ ਕਿਹੜੀ ਦੇਹ ਬੁਝਾਈ ਹੈ? ਆਓ ਅੱਗੇ ਆਪਾਂ ਦੇਖਦੇ ਹਾਂ ਜੀ।